ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਕਾਮਯਾਬ ਸਫਲ ਇਨਸਾਨ ਬਣਾਉਣਾ ਚਾਹੁੰਦੀਆਂ ਨੇ, ਜੋ ਚਾਹੁੰਦੀਆਂ ਨੇ ਕਿ ਸਾਡਾ ਬੱਚਾ ਜ਼ਿੰਦਗੀ ਭਰ ਤੰਦਰੁਸਤ ਰਵੇ, ਖੁਸ਼ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਉਹ ਭੈਣਾਂ, ਬੀਬੀਆਂ, ਉਹ ਮਾਵਾਂ ਭੁੱਲ ਕੇ ਵੀ ਆਪਣੇ ਘਰ ਵਿੱਚ ਆਪਣੇ ਬੱਚਿਆਂ ਦੇ ਸਾਹਮਣੇ ਇਹ ਚਾਰ ਕੰਮ ਕਦੇ ਨਾ ਕਰੋ, ਕਿਉਂਕਿ ਇਹ ਚਾਰ ਕੰਮ ਕਰਨ ਦਾ ਸਾਡੇ ਬੱਚਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਤਾਂ ਫਿਰ ਇਹ ਚਾਰ ਕੰਮ ਕਿਹੜੇ ਨੇ ਅਤੇ ਕਿੰਜ ਸਾਡੇ ਬੱਚਿਆਂ ਦੇ ਉੱਤੇ ਮਾੜਾ ਪ੍ਰਭਾਵ ਪਾਉਂਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਕਿ ਕਦੇ ਵੀ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਸਾਹਮਣੇ ਕਿਸੇ ਵੀ ਪ੍ਰਕਾਰ ਦੇ ਵਹਿਮ ਭਰਮ, ਜਾਦੂ ਟੂਣੇ, ਜੰਤਰ ਮੰਤਰ, ਕਿਸੇ ਉਪਾਅ ਬਾਰੇ ਗੱਲ ਨਾ ਕਰੋ। ਕਦੇ ਵੀ ਆਪਣੇ ਬੱਚੇ ਦੇ ਸਾਹਮਣੇ ਇਹ ਨਾ ਕਹੋ ਵੀ ਸਾਡੇ ਘਰ ਦੇ ਵਿੱਚ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ ਜਾਂ ਸਾਡੇ ਬੱਚੇ ਦੇ ਉੱਤੇ ਕੀਤੇ ਕਰਾਏ ਦਾ ਅਸਰ ਆ, ਇਹਨੂੰ ਨਜ਼ਰ ਲੱਗ ਗਈ ਆ। ਇਹ ਸਾਰੀਆਂ ਗੱਲਾਂ ਦਾ ਸਾਡੇ ਬੱਚੇ ਦੇ ਮਨ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਕੁਝ ਬੱਚੇ ਇਹਨਾਂ ਗੱਲਾਂ ਕਰਕੇ ਡਰੇ ਸਹਿਮੇ ਰਹਿੰਦੇ ਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਹੀ ਨਹੀਂ ਪਾਉਂਦੇ, ਉਹ ਕਿਤੇ ਇਕੱਲੇ ਜਾ ਨਹੀਂ ਸਕਦੇ, ਇਕੱਲੇ ਆਪਣੇ ਘਰ ਵਿੱਚ ਨਹੀਂ ਰਹਿ ਸਕਦੇ। ਕੁਝ ਬੱਚੇ ਇਹਨਾਂ ਗੱਲਾਂ ਦਾ ਨਜਾਇਜ਼ ਫਾਇਦਾ ਚੁੱਕਦੇ ਆ, ਕਿਉਂਕਿ ਉਹਨਾਂ ਨੂੰ ਹੱਲਾਸ਼ੇਰੀ ਮਿਲ ਗਈ ਵੀ ਮੇਰੇ ਨਾਲ ਜੋ ਵੀ ਗਲਤ ਹੁੰਦਾ ਹੈ ਮੇਰੇ ਮਾਂ-ਬਾਪ ਸਮਝਦੇ ਆ ਵੀ ਇਹਦੇ ਉੱਤੇ ਤਾਂ ਕਿਸੇ ਦੇ ਕੀਤੇ ਕਰਾਏ ਦਾ ਅਸਰ ਆ। ਇਸ ਕਰਕੇ ਉਹਨਾਂ ਦੀਆਂ ਗਲਤੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਈ ਵਾਰ ਇਹਨਾਂ ਗੱਲਾਂ ਦੀ ਆੜ ਦੇ ਵਿੱਚ ਬੱਚੇ ਗਲਤ ਰਾਹ ਤੇ ਤੁਰ ਪੈਂਦੇ ਨੇ, ਮਾੜੀਆਂ ਆਦਤਾਂ ਦੇ ਆਦੀ ਹੋ ਜਾਂਦੇ ਨੇ। ਤਾਂ ਇੱਦਾਂ ਦੀਆਂ ਗੱਲਾਂ ਕਦੇ ਵੀ ਆਪਣੇ ਘਰ ਦੇ ਵਿੱਚ ਨਹੀਂ ਕਰਨੀਆਂ। ਜੇ ਤੁਹਾਡਾ ਬੱਚਾ ਗਲਤ ਬੋਲਦਾ ਹੈ, ਜੇ ਤੁਹਾਡਾ ਬੱਚਾ ਗਲਤ ਸੰਗਤ ਦੇ ਵਿੱਚ ਪੈ ਗਿਆ ਹੈ, ਗਲਤ ਆਦਤਾਂ ਦਾ ਆਦੀ ਹੋ ਰਿਹਾ ਹੈ, ਉਹਦੇ ਸੁਭਾਅ ਦੇ ਵਿੱਚ ਕੋਈ ਵੀ ਤਬਦੀਲੀ ਆ ਰਹੀ ਹੈ, ਤਾਂ ਕਦੇ ਵੀ ਇਹ ਸਾਰੀਆਂ ਚੀਜ਼ਾਂ ਨੂੰ ਵਹਿਮਾਂ ਭਰਮਾਂ ਦੇ ਨਾਲ ਨਹੀਂ ਜੋੜਨਾ। ਆਪਣੇ ਬੱਚੇ ਨੂੰ ਉਹਦੀ ਗਲਤੀ ਤੋਂ ਜਾਣੂ ਕਰਵਾਉਣਾ ਹੈ। ਬਚਪਨ ਤੋਂ ਹੀ ਇਹ ਚੀਜ਼ਾਂ ਸਿਖਾਵਾਂਗੇ ਨਾ, ਤਾਂ ਹੀ ਬੱਚਾ ਸਿੱਖੇਗਾ ਕਿ ਪੁੱਤਰ ਗਲਤੀਆਂ ਹਰ ਇਨਸਾਨ ਤੋਂ ਹੋ ਜਾਂਦੀਆਂ ਨੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਆ। ਦੁਨੀਆ ਦੇ ਉੱਤੇ ਕੋਈ ਐਸਾ ਇਨਸਾਨ ਨਹੀਂ ਆ ਵੀ ਜਿਹਨੇ ਕੋਈ ਗਲਤੀ ਨਾ ਕੀਤੀ ਹੋਵੇ। ਸਮਝਦਾਰ ਸਿਆਣਿਆਂ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਪਰ ਆਪਣੀ ਗਲਤੀ ਨੂੰ ਮੰਨ ਲੈਣਾ, ਉਸ ਗਲਤੀ ਨੂੰ ਮੰਨ ਕੇ ਸੁਧਾਰਨਾ, ਇਹ ਸਮਝਦਾਰੀ ਵਾਲੀ ਗੱਲ ਆ। ਇਹ ਕੰਮ ਕੋਈ ਕੋਈ ਕਰਦਾ ਏ। ਬਹੁਤੇ ਲੋਕ ਆਪਣੀਆਂ ਗਲਤੀਆਂ ਨੂੰ ਸਵੀਕਾਰ ਹੀ ਨਹੀਂ ਕਰਦੇ ਅਤੇ ਕੁਝ ਲੋਕ ਗਲਤੀ ਕਰਕੇ ਉਹਦਾ ਇਲਜ਼ਾਮ ਦੂਜਿਆਂ ਦੇ ਉੱਤੇ ਲਾ ਦਿੰਦੇ ਨੇ। ਤਾਂ ਇਹ ਕੰਮ ਜਿਹੜੇ ਨੇ ਨਾ, ਇਹ ਖਤਰਨਾਕ ਨੇ, ਇਹਨਾਂ ਤੋਂ ਬਚਣਾ ਹੈ। ਜੇਕਰ ਤੁਹਾਡੇ ਬੱਚੇ ਨੂੰ ਇੱਦਾਂ ਦੀ ਪੱਟੀ ਕੋਈ ਬਾਹਰੋਂ ਪੜ੍ਹਾ ਰਿਹਾ ਹੈ, ਭਾਵ ਕਿ ਕਿਤੋਂ ਬਾਹਰੋਂ ਸੁਣ ਆਇਆ ਹੈ ਵੀ ਇੱਦਾਂ ਜਾਦੂ ਟੂਣੇ ਜੰਤਰ ਮੰਤਰ ਵੀ ਹੁੰਦੇ ਆ, ਤਾਂ ਆਪਣੇ ਬੱਚੇ ਨੂੰ ਇੱਕੋ ਗੱਲ ਸਮਝਾਉਣੀ ਹੈ ਕਿ ਪੁੱਤਰ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਆਪਣੇ ਬੱਚੇ ਨੂੰ ਬਚਪਨ ਤੋਂ ਹੀ guru ਦੇ ਨਾਲ, ਗੁਰਬਾਣੀ ਦੇ ਨਾਲ ਜੋੜਨਾ ਹੈ, ਗੁਰਬਾਣੀ ਦੇ ਗਿਆਨ ਦੇ ਨਾਲ ਜੋੜਨਾ ਹੈ। ਜਦੋਂ ਹੀ ਗੁਰਬਾਣੀ ਦੇ ਗਿਆਨ ਦੇ ਨਾਲ ਜੁੜੇਗਾ ਤਾਂ ਕਦੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਫਸੇਗਾ। ਸਾਡਾ ਬੱਚਾ ਉੱਦਮੀ ਮਿਹਨਤੀ ਬਣੇਗਾ। ਉਸ ਤੋਂ ਬਾਅਦ ਆ ਦੂਸਰੀ ਗਲਤੀ, ਜੋ ਕਿ ਭੁੱਲ ਕੇ ਵੀ ਕਦੇ ਵੀ ਮਾਂ ਬਾਪ ਨਾ ਕਰੋ, ਉਹ ਹੈ ਕਿਸੇ ਦੇ ਬੱਚੇ ਦੀ ਬੁਰਾਈ, ਕਿਸੇ ਦੇ ਬੱਚੇ ਦੀ ਨਿੰਦਿਆ ਚੁਗਲੀ, ਜਾਂ ਫਿਰ ਕਿਸੇ ਦੇ ਬੱਚੇ ਦੀ ਬਦਨਾਮੀ। ਕਿਸੇ ਦੇ ਬੱਚੇ ਨੂੰ ਕੋਈ ਮਾੜੀ ਮੱਤ, ਮਾੜੀ ਸਿੱਖਿਆ ਨਹੀਂ ਦੇਣੀ ਚਾਹੀਦੀ, ਕਿਉਂਕਿ ਕਈ ਲੋਕਾਂ ਨੂੰ ਇਹ ਆਦਤ ਹੁੰਦੀ ਆ, ਦੂਜਿਆਂ ਦੇ ਬੱਚਿਆਂ ਨੂੰ ਵਿਗਾੜਨ ਦੇ ਵਿੱਚ ਬੜੇ ਮਾਹਰ ਹੁੰਦੇ ਨੇ। ਕਿਸੇ ਦਾ ਕੋਈ ਧੀ ਪੁੱਤ ਬੜਾ ਸਿਆਣਾ ਸਮਝਦਾਰ ਹੋਵੇ ਤਾਂ ਕਈਆਂ ਤੋਂ ਜਰਿਆ ਹੀ ਨਹੀਂ ਜਾਂਦਾ, ਉਹ ਪੁੱਠੀਆਂ ਮੱਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ। ਉਹ ਕਹਿੰਦੇ ਵੀ ਤੈਨੂੰ ਤਾਂ ਤੇਰੇ ਮਾਪੇ ਦਬਾ ਕੇ ਰੱਖਦੇ ਨੇ, ਥੋੜ੍ਹਾ ਉਹਨਾਂ ਦੇ ਅੱਗੋਂ ਬੋਲਿਆ ਕਰ, ਆਵਾਜ਼ ਉਠਾਇਆ ਕਰ। ਉਹ ਕਈ ਤਰੀਕਿਆਂ ਦੇ ਨਾਲ ਉਹਨੂੰ ਮਾੜੀ ਮੱਤ ਦਿੰਦੇ ਨੇ, ਤਾਂ ਇਹ ਕੰਮ ਤੋਂ ਬਚਣਾ ਹੈ। ਦੂਸਰਾ, ਜੇਕਰ ਤੁਹਾਨੂੰ ਕਿਸੇ ਦੇ ਬੱਚੇ ਦੀ ਕਿਸੇ ਮਾੜੀ ਆਦਤ ਬਾਰੇ ਪਤਾ ਲੱਗ ਗਿਆ ਹੈ ਤਾਂ ਉਹ ਮਾੜੀ ਆਦਤ ਦਾ ਢੰਡੋਰਾ ਚਾਰ ਚੁਫੇਰੇ ਨਹੀਂ ਫੇਰਨਾ, ਬਲਕਿ ਉਸ ਬੱਚੇ ਨੂੰ ਸਮਝਾਓ ਕਿ ਪੁੱਤਰ, ਇਹ ਕੰਮ ਕਰਨਾ ਤੇਰੇ ਲਈ ਗਲਤ ਆ। ਜੇ ਸਮਝਾਇਆ ਵੀ ਉਹ ਨਹੀਂ ਸਮਝ ਰਿਹਾ ਜਾਂ ਤੁਸੀਂ ਸਮਝਾ ਨਹੀਂ ਪਾ ਰਹੇ, ਤਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਸਤਿਗੁਰੂ ਸੱਚੇ ਪਾਤਸ਼ਾਹ, ਇਹਨੂੰ ਚੰਗੀ ਮੱਤ ਬੁੱਧ ਬਖਸ਼ੋ। ਜੇਕਰ ਤੁਹਾਨੂੰ ਕਿਸੇ ਦੇ ਬੱਚੇ ਦੀ ਗਲਤੀ ਦਾ ਪਤਾ ਲੱਗ ਗਿਆ ਹੈ ਤਾਂ ਉਹਦੀ ਬਦਨਾਮੀ ਨਾ ਕਰੋ, ਉਹਦੇ ਤੇ ਪਰਦਾ ਪਾ ਲਓ। ਇਹ ਨਹੀਂ ਹੈ ਵੀ ਛੱਜ 'ਚ ਪਾ ਕੇ ਛੱਟਣਾ ਹੈ, ਚਾਰ ਚੁਫੇਰੇ ਉਹਦੀ ਉਹ ਗਲਤੀ ਦਾ ਢੰਡੋਰਾ ਫੇਰਨਾ ਹੈ। ਸਿਆਣੇ ਕਹਿੰਦੇ ਕੁਝ ਗੱਲਾਂ ਦਾ ਭੁਗਤਾਨ ਸਾਨੂੰ ਇੱਥੇ ਹੀ ਕਰਨਾ ਪੈਂਦਾ ਹੈ, ਅਤੇ ਬੱਚਿਆਂ ਦੇ ਮਾਮਲੇ ਦੇ ਵਿੱਚ ਤਾਂ ਬਿਲਕੁਲ ਸੱਚ ਆ। ਆਪਾਂ ਜੇਕਰ ਕਿਸੇ ਦੇ ਬੱਚੇ ਦੀ ਬਦਨਾਮੀ ਕਰਦੇ ਆ, ਕਿਸੇ ਦੀ ਬੁਰਾਈ ਕਰਦੇ ਆ ਨਾ, ਤਾਂ ਇਹ ਗੱਲਾਂ ਦੇ ਲੈਣੇ ਦੇਣੇ ਬੜੀ ਛੇਤੀ ਅੱਗੇ ਆਉਂਦੇ ਆ। ਮਹਾਂਪੁਰਖ ਜੀ ਤਾਂ ਹਮੇਸ਼ਾ ਇਹ ਗੱਲ ਸਮਝਾਉਂਦੇ ਵੀ ਆਪਾਂ ਜਦੋਂ ਵੀ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਆ, ਸਮਝੋ ਉਹਦੇ ਸਾਰੇ ਔਗਣ, ਉਹਦੀਆਂ ਸਾਰੀਆਂ ਮਾੜੀਆਂ ਆਦਤਾਂ ਆਪਣੇ ਸਿਰ ਤੇ ਚੁੱਕ ਲਈਆਂ। ਤਾਂ ਫਿਰ ਕਿਉਂ ਕਿਸੇ ਦੀ ਬੁਰਾਈ ਕਰਨੀ, ਕਿਉਂ ਕਿਸੇ ਦੀਆਂ ਮਾੜੀਆਂ ਆਦਤਾਂ, ਕਿਸੇ ਦੇ ਮਾੜੇ ਔਗਣ ਚੁੱਕਣੇ ਆ? ਕਿਉਂਕਿ ਕਿਸੇ ਦੀ ਬਦਨਾਮੀ ਕਰਨੀ, ਕਿਸੇ ਦੀ ਬੁਰਾਈ ਕਰਨੀ ਸੌਖੀ ਬਹੁਤ ਆ, ਪਰ ਜਦੋਂ ਇਹ ਸਭ ਕੁਝ ਆਪਣੇ ਨਾਲ ਹੁੰਦਾ ਫਿਰ ਸਹਿਣਾ ਬੜਾ ਔਖਾ ਹੋ ਜਾਂਦਾ ਏ। ਤਾਂ ਇਸ ਕਰਕੇ ਜੇਕਰ ਕੋਈ ਕਿਸੇ ਦੀ ਨਿੰਦਿਆ ਚੁਗਲੀ ਕਰ ਰਿਹਾ ਹੈ, ਕਿਸੇ ਦੀ ਬੁਰਾਈ ਕਰ ਰਿਹਾ, ਉੱਥੋਂ ਹੱਥ ਜੋੜ ਕੇ ਪਾਸੇ ਚਲੇ ਜਾਓ। ਇਹ ਝੱਟ ਪਲ ਦਾ ਜਿਹੜਾ ਕੰਨ ਰਸ ਆ ਨਾ, ਇਹ ਬੰਦੇ ਨੂੰ ਬਰਬਾਦ ਕਰ ਦਿੰਦਾ ਏ। ਉਸ ਤੋਂ ਬਾਅਦ ਆ ਤੀਸਰੀ ਗਲਤੀ, ਜੋ ਭੁੱਲ ਕੇ ਵੀ ਆਪਣੇ ਘਰ ਵਿੱਚ ਆਪਣੇ ਬੱਚਿਆਂ ਦੇ ਸਾਹਮਣੇ ਨਹੀਂ ਕਰਨੀ, ਉਹ ਹੈ ਕਦੇ ਵੀ ਆਪਣੇ ਬਜ਼ੁਰਗਾਂ ਦਾ, ਆਪਣੇ ਮਾਂ-ਬਾਪ ਦਾ ਅਪਮਾਨ ਨਹੀਂ ਕਰਨਾ, ਉਹਨਾਂ ਦੇ ਨਾਲ ਮਾੜਾ ਸਲੂਕ ਨਹੀਂ ਕਰਨਾ। ਕਿਉਂਕਿ ਜੇਕਰ ਅੱਜ ਤੁਸੀਂ ਆਪਣੇ ਮਾਪਿਆਂ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਮਾੜਾ ਵਿਹਾਰ ਕਰ ਰਹੇ ਹੋ ਨਾ, ਤਾਂ ਇਹ ਹਿਸਾਬ ਕਿਤਾਬ ਵੀ ਇੱਥੇ ਹੀ ਦੇਣਾ ਪਵੇਗਾ।
ਫਿਰ ਆਪਣੇ ਨਾਲ ਮਾੜੇ ਸਲੂਕ ਨੂੰ ਬਰਦਾਸ਼ਤ ਕਰਨ ਦੇ ਲਈ ਹੁਣ ਤੋਂ ਹੀ ਤਿਆਰੀ ਸ਼ੁਰੂ ਕਰ ਦਿਓ। ਕੁਝ ਗੱਲਾਂ ਦਾ ਲੇਖਾ ਜੋਖਾ ਇੱਥੇ ਹੀ ਦੇ ਕੇ ਜਾਣਾ ਪੈਂਦਾ ਹੈ। ਤਾਂ ਹਮੇਸ਼ਾ ਕੋਸ਼ਿਸ਼ ਕਰੋ ਵੀ ਸਾਡੇ ਮਾਪਿਆਂ ਦੀਆਂ ਆਂਦਰਾਂ ਸਾਡੇ ਵੱਲੋਂ ਠੰਡੀਆਂ ਰਹਿਣ, ਸੁਖੀ ਰਹਿਣ। ਆਪਣੇ ਮਾਪਿਆਂ ਦੇ ਨਾਲ ਚੰਗਾ ਵਿਵਹਾਰ ਕਰਨਾ ਹੈ, ਉਹਨਾਂ ਦੀ ਸੇਵਾ ਕਰਨੀ ਆ, ਸਤਿਕਾਰ ਕਰਨਾ ਹੈ, ਟੁੱਟ ਟੁੱਟ ਕੇ ਨਹੀਂ ਪੈਣਾ। ਕਿਉਂਕਿ ਜੇਕਰ ਸਾਡੇ ਬੱਚੇ ਅੱਜ ਸਾਨੂੰ ਇੱਦਾਂ ਕਰਦਿਆਂ ਨੂੰ ਦੇਖਣਗੇ ਤਾਂ ਇਹੀ ਵਿਵਹਾਰ ਸਾਡੇ ਨਾਲ ਕਰਨਗੇ। ਉਹਨਾਂ ਨੂੰ ਲੱਗਣਾ ਵੀ ਬਜ਼ੁਰਗਾਂ ਨੂੰ ਇੱਦਾਂ ਹੀ ਸਾਂਭਿਆ ਜਾਂਦਾ। ਜੇ ਅੱਜ ਅਸੀਂ ਆਪਣੇ ਮਾਪਿਆਂ ਦੇ ਨਾਲ ਵਧੀਆ ਤਰੀਕੇ ਦੇ ਨਾਲ ਬੋਲਦੇ ਹਾਂ ਤਾਂ ਕੱਲ੍ਹ ਨੂੰ ਸਾਡੇ ਬੱਚੇ ਸਾਡੀ ਕਦਰ ਕਰਨਗੇ। ਬਾਕੀ ਮਾਂ ਪਿਓ ਦੀ ਕਦਰ ਕਰਨੀ, ਸੇਵਾ ਕਰਨੀ, ਸਤਿਕਾਰ ਕਰਨਾ ਇਹ ਹਰ ਬੱਚੇ ਦਾ ਫਰਜ਼ ਆ। ਜੋ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ ਨਾ, ਸੱਚ ਕਰਕੇ ਜਾਣਿਓ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਤੇ ਬਹੁਤ ਖੁਸ਼ ਹੁੰਦੇ ਨੇ। ਤਾਂ ਆਪਣੇ ਮਾਂ-ਬਾਪ ਦਾ ਹਮੇਸ਼ਾ ਹੀ ਸਤਿਕਾਰ ਕਰਨਾ, ਸਿਰਫ ਆਪਣੇ ਬੱਚੇ ਨੂੰ ਵਿਖਾਉਣ ਦੇ ਲਈ ਨਹੀਂ, ਦਿਲੋਂ ਸਤਿਕਾਰ ਕਰਨਾ ਹੈ, ਦਿਲੋਂ ਸੇਵਾ ਕਰਨੀ ਆ। ਦੇਖਣਾ ਉਹਨਾਂ ਦੀਆਂ ਆਂਦਰਾਂ ਕਿੰਨੀਆਂ ਠੰਡੀਆਂ ਰਹਿਣਗੀਆਂ, ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਚੋਂ ਸਾਡੇ ਲਈ ਅਸੀਸਾਂ ਨਿਕਲਣਗੀਆਂ। ਉਸ ਤੋਂ ਬਾਅਦ ਆ ਚੌਥੀ ਗਲਤੀ ਕਿ ਆਪਣੇ ਬੱਚੇ ਦੀ ਤੁਲਨਾ ਕਿਸੇ ਦੂਸਰੇ ਬੱਚੇ ਦੇ ਨਾਲ ਨਾ ਕਰੋ। ਕਈ ਵਾਰ ਅਸੀਂ ਪੜ੍ਹਾਈ ਲਿਖਾਈ ਦੇ ਮਾਮਲੇ ਵਿੱਚ, ਰੰਗ ਰੂਪ, ਸਰੀਰਕ ਬਣਤਰ ਦੇ ਵਿੱਚ ਤੁਲਨਾ ਕਰਨੀ ਸ਼ੁਰੂ ਕਰ ਦਿੰਦੇ ਹਾਂ, ਤਾਂ ਇਹ ਗੱਲਾਂ ਵੀ ਸਾਡੇ ਬੱਚੇ ਦੇ ਮਨ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਾਉਂਦੀਆਂ ਨੇ। ਇਸ ਕਰਕੇ ਇਹ ਕੰਮ ਵੀ ਕਦੇ ਨਹੀਂ ਕਰਨਾ। ਇਸ ਤੋਂ ਇਲਾਵਾ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਵੀ ਜਦੋਂ ਵੀ ਆਪਣੇ ਬੱਚੇ ਦੇ ਲਈ ਪਾਠ ਪੂਜਾ ਕਰਦੇ ਹੋ, ਅਰਦਾਸ ਬੇਨਤੀ ਕਰਦੇ ਹੋ, ਚੰਗੀ ਗੱਲ ਆ, ਪਰ ਕਦੇ ਵੀ ਆਪਣੇ ਬੱਚੇ ਦੇ ਲਈ ਧਨ ਦੌਲਤ ਸੁੱਖ ਪਦਾਰਥ ਨਾ ਮੰਗੋ। ਆਪਣੇ ਬੱਚੇ ਦੇ ਲਈ ਜਦੋਂ ਵੀ ਪਾਠ ਕਰਦੇ ਹੋ, ਅਰਦਾਸ ਕਰਦੇ ਹੋ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਚੰਗੀ ਮੱਤ ਬੁੱਧ ਮੰਗੋ, ਕਿਉਂਕਿ ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬੱਚੇ ਨੂੰ ਚੰਗੀ ਮੱਤ ਬੁੱਧ ਮਿਲ ਗਈ ਤਾਂ ਇਹ ਸਾਰੀਆਂ ਚੀਜ਼ਾਂ ਆਪੇ ਹੀ ਪ੍ਰਾਪਤ ਕਰ ਲਵੇਗਾ। ਪਰ ਜੇ ਮੱਤ ਹੀ ਮਾੜੀ ਆ ਤਾਂ ਫਿਰ ਇਹ ਚੀਜ਼ਾਂ ਦੀ ਉਹਦੇ ਸਾਹਮਣੇ ਕੋਈ ਕੀਮਤ ਨਹੀਂ, ਪ੍ਰਾਪਤ ਕਰਕੇ ਵੀ ਗਵਾ ਲਵੇਗਾ। ਇਸ ਕਰਕੇ ਹਮੇਸ਼ਾ ਆਪਣੇ ਬੱਚੇ ਦੇ ਲਈ ਚੰਗੀ ਮੱਤ ਬੁੱਧ ਮੰਗਣੀ ਆ। ਜੋ ਵੀ ਤੁਸੀਂ ਅੰਮ੍ਰਿਤ ਵੇਲੇ ਦਾ, ਸ਼ਾਮ ਦਾ, ਰਾਤ ਦਾ ਨਿਤਨੇਮ ਕਰਦੇ ਹੋ, ਇਸ ਤੋਂ ਇਲਾਵਾ ਆਪਣੇ ਬੱਚੇ ਦੇ ਲਈ japji sahib ji de path ਆਰੰਭ ਕਰ ਲਓ, ਚੌਪਈ ਸਾਹਿਬ ਜੀ ਦੇ ਪਾਠ ਕਰ ਲਿਆ ਕਰੋ। ਅਤੇ ਸਭ ਤੋਂ ਵਧੀਆ ਗੱਲ ਇਹ ਆ ਵੀ ਆਪਣੇ ਬੱਚੇ ਨੂੰ guru ਦੇ ਨਾਲ, ਗੁਰਬਾਣੀ ਦੇ ਨਾਲ ਜੋੜੋ, ਅੰਮ੍ਰਿਤ ਵੇਲੇ ਦੇ ਨਾਲ ਜੋੜੋ। ਬੱਚੇ ਨੂੰ ਅੰਮ੍ਰਿਤ ਵੇਲੇ ਉਠਾ ਕੇ ਗੁਰਬਾਣੀ ਦਾ ਪਾਠ ਕਰਨ ਦੀ ਆਦਤ ਪਾਓ। ਬੱਚੇ ਦੇ ਦਿਨ ਦੀ ਸ਼ੁਰੂਆਤ japji sahib ji de path ਤੋਂ ਹੋਵੇ, ਮੂਲ ਮੰਤਰ ਜੀ ਦੇ ਜਾਪ ਤੋਂ ਹੋਵੇ। ਆਪਣੇ ਬੱਚੇ ਨੂੰ guru ਦੇ ਗਿਆਨ ਧਿਆਨ ਦੋਵਾਂ ਦੇ ਨਾਲ ਜੋੜਨਾ ਹੈ। ਕੁਝ ਦੇਰ ਬੱਚਾ ਬੈਠ ਕੇ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਿਮਰਨ ਕਰੇ, ਉਹਦਾ ਮਨ ਸ਼ਾਂਤ ਰਹੇਗਾ, ਕਾਹਲੇਪਣ ਤੋਂ ਬਚਿਆ ਰਹੇਗਾ। ਇਸ ਤਰ੍ਹਾਂ ਬੱਚੇ ਨੂੰ ਅੰਮ੍ਰਿਤ ਵੇਲੇ ਦੇ ਨਾਲ, guru ਦੇ ਨਾਲ, ਗੁਰਬਾਣੀ ਦੇ ਨਾਲ ਜ਼ਰੂਰ ਜੋੜਨਾ ਹੈ। ਅਤੇ ਜਦੋਂ ਵੀ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਸ ਵੇਲੇ ਗੁਰਬਾਣੀ ਦਾ ਪਾਠ ਕਰਦੇ ਹੋਏ ਬਣਾਓ। ਜੇ ਪਾਠ ਕੰਠ ਨਹੀਂ ਹੈ, ਸ਼ਬਦ ਜਾਪ ਕਰੋ, ਵਾਹਿਗੁਰੂ ਜੀ ਦਾ ਜਾਪ ਕਰੋ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਘਰ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੇ ਆ, ਉਹ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ।
ਅਤੇ ਜੋ ਜੀਅ ਵੀ ਖਾਂਦਾ ਹੈ, ਉਸ ਜੀਅ ਦੇ ਪਤਾ ਨਹੀਂ ਕਿੰਨੇ ਦੁੱਖ, ਦਲਿੱਦਰ, ਰੋਗ ਕੱਟੇ ਜਾਂਦੇ ਨੇ।